ਸਰਕਾਰਾਂ ਦੀ ਭਾਰੀ ਅਣਗਹਿਲੀ ਦੇ ਚਲਦਿਆਂ ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਜਿੱਥੇ ਸੂਬੇ ਦੇ 23 ਜ਼ਿਲ੍ਹਿਆਂ ਵਿੱਚ ਪਾਣੀ ਭਰ ਗਿਆ, ਉੱਥੇ ਹੀ 7 ਜ਼ਿਲ੍ਹਿਆਂ ਨੂੰ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪਿਆ ਹੈ। ਕਿਸਾਨਾਂ ਦੀਆਂ ਜ਼ਮੀਨਾਂ, ਖੇਤੀ ਕਰਨ ਵਾਲੇ ਸੰਦ, ਦੋ ਅਤੇ ਚਾਰ ਪਹੀਆ ਵਾਹਨਾਂ ਸਮੇਤ ਗਰੀਬ ਮਜ਼ਦੂਰ ਲੋਕਾਂ ਦੇ ਘਰ ਤੱਕ ਭਾਰੀ ਮਾਤਰਾ ਵਿੱਚ ਨੁਕਸਾਨੇ ਗਏ ਹਨ। ਸੂਬੇ ਸਮੇਤ ਬਾਹਰੀ ਸਟੇਟਾਂ ਦੀਆਂ ਸਮਾਜਿਕ, ਧਾਰਮਿਕ, ਰਾਜਨੀਤਿਕ ਜਥੇਬੰਦੀਆਂ ਸਮੇਤ ਫਿਲਮੀ ਸਿਤਾਰੇ, ਪੰਜਾਬੀ ਕਲਾਕਾਰ, SGPC ਅੰਮ੍ਰਿਤਸਰ, ਹਰਿਆਣਾ ਗੁਰਦੁਆਰਾ ਕਮੇਟੀ ਸਮੇਤ ਅਕਾਲ ਸਟੂਡੈਂਟ ਫੈਡਰੇਸ਼ਨ ਫਗਵਾੜਾ ਨੇ ਭਾਈ ਮਨਜੀਤ ਸਿੰਘ ਖਾਲਸਾ ਜੀ ਦੀ ਅਗਵਾਈ ਹੇਠ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਵਿੱਚ ਜੁਟੇ ਹੋਏ ਹਨ। ਹੁਣ ਅਕਾਲ ਸਟੂਡੈਂਟ ਫੈਡਰੇਸ਼ਨ ਫਗਵਾੜਾ ਵੱਲੋਂ ਇਲਾਕੇ ਦੀ ਸੰਗਤ ਅਤੇ NRI ਭਰਾਵਾਂ ਦੇ ਸਹਿਯੋਗ ਨਾਲ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਮਪੁਰਾ ਦੀ ਵਸਨੀਕ ਇੱਕ ਮਹਿਲਾ ਨੂੰ ਅਤੇ ਜ਼ਿਲ੍ਹਾ ਅੰਮ੍ਰਿਤਸਰ ਅਧੀਨ ਆਉਂਦੇ ਪ੍ਰਸਿੱਧ ਖੇਤਰ ਰਮਦਾਸ ਦੇ ਪਿੰਡ ਘੋਨੇਵਾਲ ਵਿਖੇ ਦੋ ਗ੍ਰੰਥੀ ਸਿੰਘਾਂ ਨੂੰ ਘਰ ਬਣਾ ਕੇ ਦੇਣ ਦਾ ਬੀੜਾ ਚੁੱਕਿਆ ਹੈ। ਜ਼ਿਕਰਯੋਗ ਹੈ ਕਿ ਦਰਿਆ ਦੇ ਕੰਢੇ ਤੇ ਘਰ ਹੋਣ ਕਾਰਨ ਹੜ੍ਹਾਂ ਦੀ ਭਾਰੀ ਮਾਰ ਹੇਠ ਇਹਨਾਂ ਦੇ ਘਰ ਆ ਗਏ ਸਨ। ਇਸ ਮੌਕੇ ਭਾਈ ਮਨਜੀਤ ਸਿੰਘ ਖਾਲਸਾ, ਚਰਨਜੀਤ ਸਿੰਘ ਬੈਲਜੀਅਮ, ਦਵਿੰਦਰ ਸਿੰਘ, ਸਰਬਜੀਤ ਸਿੰਘ, ਤੇਜਿੰਦਰ ਸਿੰਘ, ਮਹਿਤਾਬ ਸਿੰਘ, ਰਾਜਾ ਸਿੰਘ, ਜੋਤ ਸਿੰਘ, ਰਜਿੰਦਰ ਸਿੰਘ, ਤੇਜਿੰਦਰ ਸਿੰਘ ਬਬਲੂ, ਗੁਰਵਿੰਦਰ ਸਿੰਘ, ਜਸਵੀਰ ਸਿੰਘ, ਜਸਵਿੰਦਰ ਸਿੰਘ, ਨੂਰਬੀਰ ਸਿੰਘ, ਅਨਹਦ ਸਿੰਘ, ਪਰਮਪ੍ਰੀਤ ਸਿੰਘ, ਹਰਦੀਪ ਸਿੰਘ, ਇਹਨਾਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਅਕਾਲ ਸਟੂਡੈਂਟ ਫੈਡਰੇਸ਼ਨ ਦੇ ਜੁਝਾਰੂ ਸਿੰਘਾਂ ਨੇ ਜਿੱਥੇ ਵੱਧ ਚੜ੍ਹ ਕੇ ਸੇਵਾ ਕੀਤੀ, ਉੱਥੇ ਹੀ ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਕੇ ਵੀ ਹੜ੍ਹ ਪੀੜਤਾਂ ਲਈ ਭੇਟ ਕੀਤਾ। ਇਸ ਮੌਕੇ ਭਾਈ ਮਨਜੀਤ ਸਿੰਘ ਖਾਲਸਾ ਨੇ ਘਰਾਂ ਨੂੰ ਬਣਾਉਣ ਦੇ ਲਈ ਕੀ ਅਪੀਲ ਕੀਤੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਰਿਪੋਰਟ ਵਿੱਚ।
ਪਰਿਵਾਰ ਕਿੱਥੇ ਰਹਿ ਰਿਹਾ ਜੀ ਅੱਜ ਕੱਲ੍ਹ?
ਬੇਟੀਆਂ ਰਿਸ਼ਤੇਦਾਰਾਂ ਤੇ ਰਹਿ ਰਹੀਆਂ ਸੀ, ਗਵਾਂਢੀਆਂ ਘਰੇ ਰਹਿਣ ਡਏ ਆ।
ਆਪਣੇ ਕੋਲ ਕੋਈ ਜ਼ਿਮੀਂਦਾਰ ਪਰਿਵਾਰ?
ਹਾਂਜੀ।
ਪੈਲੀ, ਤੁਹਾਡੇ ਕੋਲ ਪੈਲੀ ਹੈਗੀ ਕੋਈ ਪਿੰਡ ਨਾਲ?
ਨਹੀਂ, ਪੈਲੀ ਨਹੀਂ ਜੋ ਹੈਗੀ ਸਾਡੀ।
ਅਕਾਲ ਸਟੂਡੈਂਟ ਫੈਡਰੇਸ਼ਨ ਫਗਵਾੜਾ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਹੜੀ ਪਿਛਲੇ ਦਿਨਾਂ ਤੋਂ ਲਗਾਤਾਰ ਤੁਸੀਂ ਸੇਵਾ ਚਲਾਈ ਹੋਈ ਹੈ, ਉਸ ਮੁਹਿੰਮ ਦੇ ਤਹਿਤ ਤੁਸੀਂ ਹੁਣ ਤਿੰਨ ਘਰ ਬਣਾ ਕੇ ਦੇ ਰਹੇ ਹੋ, ਤੇ ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੜ੍ਹ ਪ੍ਰਭਾਵਿਤ ਪਰਿਵਾਰਾਂ ਲਈ ਜਿਹੜੀ ਪਿਛਲੇ ਦਿਨਾਂ ਤੋਂ ਲਗਾਤਾਰ ਸੇਵਾ ਅਕਾਲ ਫਾਊਂਡੇਸ਼ਨ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਲਗਾਤਾਰ ਜਾਰੀ ਹੈ। ਪਿਛਲੇ ਸਮੇਂ ਵਿੱਚ ਜਿੱਦਾਂ ਜਿੱਦਾਂ ਸਾਨੂੰ ਰਿਕੁਆਇਰਮੈਂਟ ਅੱਗੋਂ ਆ ਰਹੀ ਹੈ, ਉਸ ਹਿਸਾਬ ਨਾਲ ਅਸੀਂ ਸਮਾਨ, ਚਾਹੇ ਉਹ ਪਸ਼ੂਆਂ ਦੀ ਫੀਡ ਹੋਵੇ ਜਾਂ ਚਾਹੇ ਘਰ ਦਾ ਜ਼ਰੂਰੀ ਸਮਾਨ ਜਿਹੜਾ ਸਾਨੂੰ, ਜਿਹੜੀਆਂ ਟੀਮਾਂ ਸਾਡੀਆਂ ਉਸ ਇਲਾਕੇ 'ਚ, ਜ਼ਿਲ੍ਹਾ ਗੁਰਦਾਸਪੁਰ ਦੇ, ਜ਼ਿਲ੍ਹਾ ਅੰਮ੍ਰਿਤਸਰ ਦੇ ਇਲਾਕਿਆਂ ਵਿੱਚ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਹਨ। ਜਿੱਦਾਂ ਜਿੱਦਾਂ ਸਾਨੂੰ ਰਿਕੁਆਇਰਮੈਂਟ ਆਉਂਦੀ ਸਮਾਨ ਦੀ, ਅਸੀਂ ਉਹ ਇੱਥੋਂ ਭੇਜ ਰਹੇ ਹਾਂ। ਪਿਛਲੇ ਦਿਨੀਂ ਵੀ ਅਸੀਂ ਦੋ ਟਰੱਕ ਜਿਹੜੇ ਫੀਡ ਦੇ, ਪਸ਼ੂਆਂ ਦੇ ਚੋਕਰ ਦੇ ਇੱਥੋਂ ਅਸੀਂ ਉੱਥੇ ਪਹੁੰਚਾਏ ਸੀਗੇ। ਹੁਣ ਅੱਗੇ ਉੱਥੇ ਜਾ ਕੇ ਅਸੀਂ ਪਿਛਲੇ ਦਿਨੀ ਦੇਖਿਆ, ਰਿਕੁਆਇਰ ਜਿਹੜੀ ਹੈ ਉੱਥੇ ਮਾਹੌਲ ਜਿਹੜਾ ਹੈ, ਪਾਣੀ ਜਿਹੜਾ ਥੋੜਾ ਲੈਵਲ ਜਿਹੜਾ ਘਟ ਚੁੱਕਾ ਹੈ ਤੇ ਜਿਹੜੇ ਬਿਲਕੁਲ ਬਾਰਡਰ ਦੇ ਨਾਲ, ਜਿਹੜੇ ਦਰਿਆ ਦੇ ਨਾਲ ਜਿਹੜੇ ਘਰ ਲੱਗਦੇ ਹਨ, ਉੱਥੇ ਦੋ ਗ੍ਰੰਥੀ ਸਿੰਘਾਂ ਦੇ ਘਰ ਜ਼ਿਲ੍ਹਾ ਅੰਮ੍ਰਿਤਸਰ ਦੇ ਰਮਦਾਸ ਦੇ ਨੇੜੇ ਪਿੰਡ ਘੋਨੇਵਾਲ ਵਿਖੇ ਉੱਥੇ ਅਸੀਂ ਜਾ ਕੇ ਆਏ ਹਾਂ। ਉਹਨਾਂ ਦੇ ਘਰ ਜਿਹੜੇ ਆ ਇੱਕਦਮ 10-10 ਫੁੱਟ ਜਿਹੜਾ ਉਹਨਾਂ ਦੇ ਘਰ ਵਿੱਚ ਪਾਣੀ ਆ ਗਿਆ ਸੀ, ਉਹਦੇ ਕਰਕੇ ਫਰਸ਼ ਬੈਠ ਗਏ ਹਨ ਤੇ ਜਿਹੜੇ ਛੱਤਾਂ ਹਨ ਉਹਨਾਂ ਦੀਆਂ ਡਿੱਗ ਚੁੱਕੀਆਂ ਹਨ, ਘਰ ਟੁੱਟ ਚੁੱਕੇ ਹਨ। ਦੂਸਰਾ ਜ਼ਿਲ੍ਹਾ ਗੁਰਦਾਸਪੁਰ ਦੇ ਤਹਿਸੀਲ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਮਪੁਰਾ ਵਿਖੇ ਉੱਥੇ ਵੀ ਅਸੀਂ ਇੱਕ ਭੈਣ ਜੀ ਦੇ ਘਰ ਜਾ ਕੇ ਆਏ ਹਾਂ, ਜਿਨ੍ਹਾਂ ਦੇ ਤਿੰਨ ਬੱਚੇ ਉੱਥੇ ਨਾਲ ਉਹ ਰਹਿ ਰਹੇ ਸਨ। ਉਹਨਾਂ ਦੀਆਂ ਛੱਤਾਂ, ਰਸੋਈ ਦੀਆਂ ਛੱਤਾਂ ਸਾਰੀਆਂ ਡਿੱਗ ਚੁੱਕੀਆਂ ਹਨ। ਤਾਂ ਅਸੀਂ ਇਹ ਸੰਗਤਾਂ ਦੇ ਸਹਿਯੋਗ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਹੀ ਇਹ ਜਿਹੜਾ ਪ੍ਰੋਜੈਕਟ ਹੈ, ਸੇਵਾ ਅਸੀਂ ਸੰਗਤਾਂ ਦੇ ਸਹਿਯੋਗ ਨਾਲ ਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਤੋ ਸੰਗਤਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਸੇਵਾ ਦੇਣੀ ਹੋਵੇ ਜਾਂ ਸੇਵਾ ਕਰਨੀ ਹੋਵੇ, ਉਹ ਸਾਡੇ ਕੰਟੈਕਟ ਨੰਬਰਾਂ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹਨ, ਜਾਂ ਇਹਦੇ ਨਾਲ ਜਿਹੜੇ ਮਟੀਰੀਅਲ, ਸੀਮਟ, ਰੇਤਾ, ਬਜਰੀ, ਸਰੀਆ, ਉਹਦੀ ਸੇਵਾ ਸਿੱਧੇ ਤੌਰ ਤੇ ਤੁਸੀਂ ਉੱਥੇ ਪਹੁੰਚਾ ਸਕਦੇ ਹੋ। ਆਉਣ ਵਾਲੇ ਦਿਨਾਂ ਵਿੱਚ ਜਿੱਦਾਂ ਜਿੱਦਾਂ ਸੇਵਾ ਦੀ ਲੋੜ ਹੋਵੇਗੀ, ਉੱਦਾਂ ਉੱਦਾਂ ਅਸੀਂ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਸੇਵਾ ਜਾਰੀ ਰੱਖਾਂਗੇ ਜੀ।
ਤੁਸੀਂ ਆਪਣੇ ਤੌਰ ਤੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ, NRI ਵੀਰਾਂ ਦੇ ਸਹਿਯੋਗ ਨਾਲ ਸੇਵਾ ਕਰ ਰਹੇ ਹੋ ਤੇ ਕੀ ਸਰਕਾਰ ਜਾਂ ਮੌਕੇ ਦੇ MLA ਇਹਦੇ ਵੱਲ ਕੋਈ ਧਿਆਨ ਨਹੀਂ ਦੇ ਰਹੇ?
ਦੇਖੋ, ਸਰਕਾਰਾਂ ਆਪਣੇ ਆਪਣੇ ਤੌਰ ਤੇ ਜਿਸ ਤਰ੍ਹਾਂ ਐਲਾਨ ਤਾਂ ਜ਼ਰੂਰ ਕਰਦੀਆਂ ਨੇ, ਪਰ ਅਜੇ ਤੱਕ ਸਰਕਾਰਾਂ ਵੱਲੋਂ ਕੋਈ ਵੀ ਇਹਨਾਂ ਪਿੰਡਾਂ ਵਿੱਚ ਹੜ੍ਹ ਪੀੜਤ ਪਰਿਵਾਰਾਂ ਤੱਕ ਪਹੁੰਚ ਨਹੀਂ ਕੀਤੀ ਜਾ ਰਹੀ। ਜਿਹੜੀਆਂ ਸੰਸਥਾਵਾਂ, ਜਥੇਬੰਦੀਆਂ, ਸਮਾਜ ਸੇਵੀ ਸੰਸਥਾਵਾਂ, ਉਹ ਆਪਣੇ ਆਪਣੇ ਤੌਰ ਤੇ ਹੀ ਸਾਰੀਆਂ ਜਾ ਕੇ ਸੇਵਾਵਾਂ ਕਰ ਰਹੀਆਂ ਹਨ। ਕੋਈ ਵੀ ਰਾਹਤ ਜਿਹੜੀ ਹੈ ਸਰਕਾਰ ਵੱਲੋਂ ਜੇ ਵੱਡੇ ਪੱਧਰ ਤੇ ਕੋਈ ਇਹਨਾਂ ਪਰਿਵਾਰਾਂ ਨੂੰ ਨਹੀਂ ਦਿੱਤੀ ਗਈ। ਤੇ ਅਸੀਂ ਆਪਣੇ ਵੱਲੋਂ ਇਹ ਯਕੀਨ ਦਿਵਾਉਂਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਿੰਨਾ ਵੀ ਸਾਨੂੰ ਗੁਰੂ ਸਾਹਿਬ ਵੱਲੋਂ ਸਮਰੱਥਾ ਬਖਸ਼ੀ ਜਾਵੇਗੀ, ਉਸ ਹਿਸਾਬ ਨਾਲ ਅਸੀਂ ਸੇਵਾ ਜਿਹੜੀ ਇਹਨਾਂ ਪਰਿਵਾਰਾਂ ਦੀ ਜ਼ਰੂਰ ਕਰਾਂਗੇ।
ਜਥੇਦਾਰ ਜੀ, ਇੱਕ ਗੱਲ ਦੱਸਿਓ ਕਿ ਸਰਕਾਰ ਵੱਲੋਂ ਹੁਣ ਇੱਕ ਜਿਹੜਾ ਮੁਆਵਜ਼ਾ ਦਿੱਤਾ ਜਾਣਾ ਆ, ਉਹਦੇ ਲਈ 45 ਦਿਨ ਦਾ ਟਾਈਮ ਪੈ ਗਿਆ, ਜਦ ਕਿ ਉਹ ਮੁਆਵਜ਼ਾ ਹੁਣ ਚਾਹੀਦਾ ਸੀ ਇਹਨਾਂ ਨੂੰ ਦੇਣਾ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੁਆਵਜ਼ਾ ਜਿਹੜਾ ਹੁਣ ਜ਼ਰੂਰੀ ਹੈ, ਬਿਲਕੁਲ ਨਾਲੋਂ ਨਾਲ ਹੀ ਇਹ ਪਰਿਵਾਰਾਂ ਨੂੰ ਲੋੜ ਹੈ। ਜਿੰਨਾ ਜ਼ਰੂਰੀ ਵਸਤਾਂ ਜਿਹੜੀਆਂ ਘਰ ਉਹਨਾਂ ਦੇ ਸਾਰੇ ਫਰਨੀਚਰ ਵਗੈਰਾ ਸਭ ਬਿਸਤਰੇ ਜੋ ਵੀ ਸਾਰਾ ਰੁੜ ਗਿਆ ਪਾਣੀ ਦੇ ਵਿੱਚ, ਇਹ ਨਾਲੋਂ ਨਾਲ ਹੀ ਸਾਨੂੰ ਟਾਈਮ ਨਹੀਂ ਪਾਉਣਾ ਚਾਹੀਦਾ ਸਰਕਾਰ ਨੂੰ। ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਇਹ ਪਰਿਵਾਰ ਹੜ੍ਹ ਪੀੜਤ, ਇਹਨਾਂ ਦੀ ਸ਼ਨਾਖਤ ਕਰਕੇ ਜਲਦੀ ਤੋਂ ਜਲਦੀ ਇਹਨਾਂ ਨੂੰ ਮੁਆਵਜ਼ਾ ਵੱਧ ਤੋਂ ਵੱਧ ਦਿੱਤਾ ਜਾਵੇ। ਜਿਹੜੇ ਖੇਤਾਂ ਵਿੱਚ ਜਿਹੜੇ ਕਿਸਾਨ ਵੀਰ ਹਨ, ਉਹਨਾਂ ਵਾਸਤੇ ਜਿਹੜਾ ਉਹਨਾਂ ਦੀਆਂ ਫਸਲਾਂ ਖਰਾਬ ਹੋਈਆਂ, ਜ਼ਮੀਨਾਂ ਖਰਾਬ ਹੋ ਗਈਆਂ, ਅੱਗੋਂ ਆਉਣ ਵਾਲੇ ਸਮੇਂ ਵਿੱਚ ਖੇਤਾਂ ਦੀ ਸਫਾਈ ਵਾਸਤੇ, ਅੱਗੋਂ ਨਵੀਂ ਫਸਲ ਬੀਜਣ ਵਾਸਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਮੁਆਵਜ਼ਾ ਦੇਣ ਦਾ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਮੁਆਵਜ਼ਾ ਦਿੱਤਾ ਜਾਵੇ ਜੀ।
ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਪੈਸ਼ਲੀ ਬੈਲਜੀਅਮ ਦੀ ਤੇ ਜਰਮਨ ਦੀ, ਇੰਗਲੈਂਡ ਦੀ ਸੰਗਤ ਨੂੰ, ਆਪਣੇ ਦੋਸਤਾਂ ਨੂੰ, ਖਾਸ ਕਰਕੇ ਆਪਣੇ ਪਰਿਵਾਰ ਮੈਂਬਰਾਂ ਨੂੰ ਦੋਨੇ ਹੱਥ ਜੋੜ ਕੇ ਝੋਲੀ ਅੱਡ ਕੇ ਬੇਨਤੀ ਕਰਦਾ ਕਿ ਅਸਲੀਅਤ ਜਿਹੜੀ ਅੱਜ ਅਸੀਂ ਦੇਖਣ ਆਏ ਸੀ ਅੰਮ੍ਰਿਤਸਰ ਦੇ ਏਰੀਏ 'ਚ ਰਮਦਾਸਪੁਰ ਪਿੰਡ, ਕਿ ਜਿੱਥੇ ਲੋੜ ਆ। ਮੈਂ ਪਹਿਲਾਂ ਵੀ ਸੇਵਾ ਕਰਨ ਆਇਆ ਸੀਗਾ ਕਿ ਉਧਰ ਤਰਪਾਲਾਂ ਕਿੱਟਾਂ ਦੇ ਕੇ ਗਏ ਆ, ਪਰ ਅੱਜ ਜਿਹੜੀ ਜ਼ਰੂਰਤ ਵਾ ਅਸੀਂ ਸਮਝੀ ਆ ਕਿ ਜਿੱਦਾਂ ਲੋਕੀ ਦੇਖਦੇ ਆ, ਮੈਂ ਵੀਡੀਓ ਵੀ ਇੱਕ ਭੇਜੀ ਸੀ ਵੀ ਐਵੇਂ ਨਾ ਪੈਸੇ ਸਿੱਟੋ, ਇਹ ਪੈਸਾ ਤੁਹਾਡਾ 10 ਘੰਟਿਆਂ ਦੀ ਮਿਹਨਤ ਕਰਕੇ, ਰੋਜ਼ ਦੇ 10 ਘੰਟੇ ਤੁਸੀਂ ਦਿਹਾੜੀ ਲਾ ਕੇ ਉਹਦੇ ਵਿੱਚੋਂ ਜਿਹੜਾ ਗੁਰੂ ਰਾਮਦਾਸ ਨੂੰ ਭੇਟਾ ਦਿੰਦੇ ਆ ਆਪਣਾ ਦਸਵੰਧ ਦਾ 10 ਰੁਪਏ, 2 ਯੂਰੋ, 3 ਯੂਰੋ, 1 ਪਾਉਂਡ, ਇਹ ਉਹ ਪੈਸਾ ਆ, ਇਹ ਗਰੀਬ ਦੇ ਮੂੰਹ ਦੇ ਵਿੱਚ ਪੈਣਾ ਚਾਹੀਦਾ, ਨਾ ਕਿ ਸੜਕਾਂ ਤੇ ਸਿੱਟਣਾ ਚਾਹੀਦਾ। ਅੱਜ ਅਸੀਂ ਉਸ ਕਰਕੇ ਮੈਂ ਤੇ ਭਾਜੀ ਹੁਣੀ, ਮੇਰੇ ਬਹੁਤ ਦੋਸਤ ਭਾਈ ਮਨਜੀਤ ਸਿੰਘ ਹੁਣੀ ਫਗਵਾੜੇ ਤੋਂ, ਵੀਰ ਜੀ ਹੁਣੀ, ਜਿਨ੍ਹਾਂ ਨੇ ਸਾਨੂੰ ਇਹ ਦਿਖਾਇਆ ਕਿ ਜਿਹੜੇ ਰੀਅਲ ਲੋੜਵੰਦ ਆ, ਰੀਅਲ ਜਿਨ੍ਹਾਂ ਨੂੰ ਜ਼ਰੂਰਤ ਆ, ਉਹ ਭੈਣ ਸਾਡੀ, ਦੋ ਬੱਚੇ ਆ, ਕਿਉਂਕਿ ਗੁਜ਼ਾਰਾ ਹੈ ਨਹੀਂ, ਕੋਈ ਜ਼ਮੀਨ ਨਹੀਂ, ਕੋਈ ਕਮਾਉਣੇ ਵਾਲਾ ਨਹੀਂ, ਤੇ ਛੱਤ ਆ, ਕਿਚਨ ਡਿੱਗੀ ਪਈ ਆ ਸਾਰੀ, ਸੌਣ ਵਾਲਾ ਕਮਰਾ ਕੋਈ ਚੱਜ ਦਾ ਨਹੀਂ। ਭਰਾਵੋ, ਦਾਨ ਦੇਣਾ ਦੇਖ ਕੇ, ਅੱਖਾਂ ਖੋਲ ਕੇ, ਕੰਨਾਂ ਤੋਂ ਸੁਣ ਕੇ ਚੰਗੀ ਤਰ੍ਹਾਂ ਪੂਰੀਆਂ ਅੱਖਾਂ ਖੋਲ ਕੇ ਫੇਰ ਦਾਨ ਕਰੋ। ਆਪਣੀ ਜਿਹੜੀ ਕਿਰਤ ਕਮਾਈ ਆ, ਜਿਹੜੀ ਆਪਣੀ ਦਸਵੰਧ ਦੀ ਭੇਟਾ ਆ ਨਾ, ਉਹ ਉਦਾਂ ਹੀ ਨਾ ਕਿਸੇ ਦਾ ਮੂੰਹ ਦੇਖ ਕੇ ਸਿੱਟੀ ਜਾਓ। ਜ਼ਰੂਰ ਇਹ ਮੇਰੀ ਬੇਨਤੀ ਆ ਕਿ ਬਾਹਰਲੀਆਂ ਕੰਟਰੀਆਂ ਨੂੰ ਖਾਸ ਕਰਕੇ, ਮੈਂ ਵੀ ਉੱਥੋਂ ਆਇਆ, ਮੈਂ ਵੈਸੇ ਘੁੰਮਣ ਆਇਆ ਸੀ, ਪਰ ਹੜ੍ਹਾਂ ਦੀ ਮਾਰ ਦੇਖ ਕੇ ਮੇਰਾ ਵੀ ਦਿਲ ਕੁਰਲਾਇਆ ਵੀ ਇਹ ਸਾਡੇ ਭੈਣ ਭਰਾ ਆ ਤੇ ਅਸੀਂ ਇਹਨਾਂ ਦੀ ਸੇਵਾ ਕਰੀਏ। ਪਰ ਇਹ ਜਿਹੜਾ ਦਾਨ ਦੇਣਾ, ਅੱਖਾਂ ਖੋਲ ਕੇ ਧਿਆਨ ਨਾਲ ਦਿਓ ਜਿੱਥੇ ਲੋੜਵੰਦ ਆ, ਰੀਅਲੀ ਜਿਹੜੇ ਜਿੱਥੇ ਨਿੱਕੇ ਨਿੱਕੇ ਬੱਚੇ ਆ ਤੇ ਭੈਣਾਂ ਭਰਾਵਾਂ ਨੂੰ ਲੋੜ ਆ, ਉੱਥੇ ਦਾਨ ਦੇਵੋ। ਉਹਨਾਂ ਦਾ ਆਪ ਆਪਣੇ ਹੱਥੀਂ ਦਾਨ ਕਰਕੇ ਆਓ। ਤੁਸੀਂ ਨਹੀਂ ਬਣਾ ਸਕਦੇ, ਤੁਹਾਡੇ ਰਿਸ਼ਤੇਦਾਰ ਪੰਜਾਬ 'ਚ ਬਹੁਤ ਆ, ਤੁਸੀਂ ਆਪਣੇ ਦੋਸਤਾਂ ਦੀ ਡਿਊਟੀ ਲਾਓ। ਤੁਸੀਂ ਵਿਆਹ ਸ਼ਾਦੀਆਂ ਵੀ ਕਰਦੇ ਹੀ ਆ, ਹੋਰ ਵੀ ਪ੍ਰੋਗਰਾਮ ਆਪਣੇ ਕਰਦੇ ਹੀ ਆ, ਜੇ ਆਪਣੇ ਇੱਕ ਕਿਸੇ ਬੰਦੇ ਦੀ ਖਾਸ ਦੀ ਡਿਊਟੀ ਲਾ ਕੇ ਉੱਥੇ ਛੱਤ ਬਣਾ ਦਿਓ, ਕਿਚਨ ਬਣਾ ਦਿਓ, ਜਾਂ ਕੋਈ ਹੋਰ ਜਿਹਨੂੰ ਲੋੜਵੰਦ ਆ ਉਹਦੀ ਮਦਦ ਕਰ ਦਿਓ। ਮੇਰੀ ਇਹੀ ਬੇਨਤੀ ਆ ਕਿ ਸਾਡੇ ਤੋਂ ਜਿੰਨਾ ਵੀ ਹੋਊਗਾ, ਬੈਲਜੀਅਮ ਦੇ ਮੈਂ ਖਾਸ ਕਰਕੇ ਗੁਰਦੁਆਰਿਆਂ ਦੀ ਕਮੇਟੀਆਂ ਨੂੰ ਖਾਸ ਕਰਕੇ ਬੇਨਤੀ ਕਰਦਾ, ਬੈਲਜੀਅਮ ਦੀ ਸੰਗਤ ਨੂੰ ਬੇਨਤੀ ਕਰਦਾ ਕਿ ਪਿਆਰਿਓ, ਤੁਸੀਂ ਜੇ ਸਾਡੇ ਮੇਰੇ ਤੇ ਨਹੀਂ ਜਾਂ ਹੋਰ ਕਿਸੇ ਆਪਣੇ ਬੰਦੇ ਤੇ, ਅਸੀਂ ਤੁਹਾਨੂੰ ਲਿਸਟ ਦੇ ਦਿੰਦੇ ਆ, ਉਹ ਲੋੜਵੰਦਾਂ ਦੇ ਅਸੀਂ ਨਾਂ ਦੇ ਦਿੰਦੇ ਆ, ਘਰਾਂ ਦੇ ਐਡਰੈਸ ਦੇ ਦਿੰਦੇ ਆ। ਤੁਸੀਂ ਆਪ ਪਹੁੰਚ ਕਰਕੇ ਸੀਮਟ, ਰੇਤਾ, ਇੱਟਾਂ, ਸਰੀਆ ਤੁਸੀਂ ਆਪ ਲਿਆ ਦਿਓ, ਉੱਥੇ ਕਿਸੇ ਬੰਦੇ ਦੀ ਡਿਊਟੀ ਲਾ ਕੇ ਉਹਦਾ ਘਰ ਬਣ ਜਵੇ, ਤਾਂ ਕਿ ਉਹ ਤੁਹਾਡਾ ਸਦਾ ਲਈ ਧੰਨਵਾਦ ਕਰੇ। ਗੁਰੂ ਰਾਮਦਾਸ ਦੀਆਂ ਤੁਸੀਂ ਹਮੇਸ਼ਾ ਹੀ ਖੁਸ਼ੀਆਂ ਲਓ। ਇਹ ਮੇਰੀ ਬੇਨਤੀ ਹੈ ਦੋਨੇ ਹੱਥ ਜੋੜ ਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।